ਹੈਲੋ ਜੀ, ਗੁੱਡ ਈਵਨਿੰਗ। ਸ਼ਾਮ ਦੀ ਚਾਹ ਜਿਹੜੀ ਕਿ ਸਾਡੀ ਰੈਡੀ ਹੈ ਔਰ ਥੋੜਾ ਜਿਹਾ ਫੋਮਿਨ ਕਰ ਰਹੀ ਮਮ ਦੇ ਨਾਲ ਹੈਲਪ। ਹੈਲੋ ਫੈਰੀ, ਰਾਮ ਰਾਮ ਕਰ ਦੋ ਫੋਮਿਨ ਇਹਨਾਂ ਸਾਰਿਆਂ ਨੂੰ।
ਹੈਲੋ, ਰਾਮ ਰਾਮ, ਸਤਿ ਸ਼੍ਰੀ ਅਕਾਲ, ਨਮਸਤੇ।
ਔਰ ਤੁਹਾਨੂੰ ਪਤਾ ਫੋਮਿਨ ਕੀ ਕਹਿ ਰਹੀ ਹੈ? ਫੋਮਿਨ ਦਿਖਾਓ, ਫੋਮਿਨ ਨੂੰ ਉਹ ਦਿਖਾਓ।
ਨਹੀਂ, ਖਰਾਬ ਹੈ I think.
ਫੋਮਿਨ ਨਹੀਂ, ਥੋੜਾ ਸਾ ਹਾਂ ਖਰਾਬ ਹੈ।
ਖਰਾਬ, ਦੇਸੀ ਸਬਜ਼ੀ ਖਰਾਬ ਨਿਕਲੀ।
ਫੋਮਿਨ ਆਪਣੇ ਫੋਮਿਨ ਅੱਜ ਇਹ ਲੈ ਕੇ ਆਈ ਹੈ ਉਹ ਲੋਕੀ।
ਹੂੰ ਲੋਕੀ ਲੋਕੀ ਕਹਿੰਦੇ ਨਾ, ਇੱਕ ਬਿਲਕੁਲ ਸਹੀ ਨਿਕਲੀ, ਦੂਜੀ ਬਿਲਕੁਲ ਖਰਾਬ।
ਔਰ ਇਹ ਦੇਖੋ ਦੇਸੀ ਲੋਕੀ।
ਮੇਰੇ ਨਾਲ ਧੋਖਾ ਕੀਤਾ ਸਬਜ਼ੀ ਵਾਲੇ ਨੇ।
ਫੋਮਿਨ ਦੀ ਇੱਕ ਫਰੈਂਡ ਹੈ, ਹੈ ਨਾ ਫੈਰੀ? ਤੁਹਾਡੀ ਇੱਕ ਫਰੈਂਡ ਹੈ ਤੇ ਦੇਸੀ ਸਬਜ਼ੀਆਂ ਉਗਾਈਆਂ ਉਹਨਾਂ ਨੇ ਘਰ ਦੇ ਵਿੱਚ।
ਹੂੰ ਉਹਨਾਂ ਨੇ ਮਤਲਬ ਦੇਸੀ ਸਬਜ਼ੀ ਉਗਾਈ ਸੀ।
ਤੇ ਇਹ ਦੇਖੋ ਜੀ ਇੱਕ ਲੋਕੀ, ਇਹਨੂੰ ਪਾਣੀ ਵਿੱਚ ਡਿਪ ਤਾਂ ਮੈਂ ਕੀਤਾ ਤਾਂ ਕਿ ਇਹ ਨਾ ਥੋੜੀ ਖਰਾਬ ਖਰਾਬ ਨਾ ਹੋਵੇ। ਤੇ ਜਿਹੜੀ ਇੱਕ ਲੋਕੀ ਹੈ ਉਹ ਸਾਡੀ ਥੋੜੀ ਜਿਹੀ ਖਰਾਬ ਨਿਕਲੀ ਹੈ।
ਸਾਰੀ ਖਰਾਬ ਹੈ,
ਲੋਕ ਕਹਿੰਦੇ ਆ ਕਿ ਦੇਸੀ ਸਬਜ਼ੀਆਂ ਜਿਹੜੀਆਂ ਘਰ ਦੀਆਂ ਬਿਤਾਈ ਬੀਜੀਆਂ ਹੁੰਦੀਆਂ ਨੇ ਉਹ ਖਰਾਬ ਨਹੀਂ ਹੁੰਦੀਆਂ, ਤਾਂ ਦੇਖੋ ਇਹ ਖਰਾਬ ਨਿਕਲੀ ਹੈ।
ਸਾਡੀ ਖਰਾਬ ਨਿਕਲੀ। ਆਈ ਫੇਰ
ਇੱਥੋਂ ਪਤਾ ਲੱਗਦਾ ਹੈ ਕਿ ਅੱਜ ਕੱਲ੍ਹ ਕਿਸੇ ਚੀਜ਼ 'ਚ ਮਿਲਾਵਟ ਹੈਗੀ ਹੈ ਕਿ ਨਹੀਂ ਹੈਗੀ, ਪਰ ਆਪਣੀ ਜਿਹੜੀ ਖੇਤੀ ਘਰ ਦੀ ਖੁਦ ਦੀ ਕਰਨ ਵਿੱਚ ਉਹ 'ਚ ਵੀ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਨੁਕਸ ਰਹਿ ਜਾਂਦਾ।
ਨਹੀਂ, ਕਲੀਨ ਆ, ਕਲੀਨ ਆ, ਕਲੀਨ ਆ।
ਅਤੇ ਹੁਣ ਦੇਖੋ, ਇਹ ਦੇਖੋ, ਇਹ ਦੋ ਹਿੱਸੇ ਮਤਲਬ ਜਿਹੜੇ ਹੈ ਨਾ ਇਹ ਕੌ ਬਿਲਕੁਲ ਅੱਛੇ ਹੈ, ਵਧੀਆ ਹੈ, ਨਾਈਸ ਹੈ।
ਹਾਂ ਵੀ ਕਲੀਨ।
ਅਤੇ ਇਹ ਦੇਖੋ ਜਿਹੜੇ ਦੋ ਟੁਕੜੀਆਂ ਨਿਕਲੀਆਂ, ਫੋਮੇ ਨੂੰ ਉਹ ਦਿਖਾਇਓ ਬੇਟਾ ਟੁਕੜੀਆਂ ਪਲੀਜ਼।
ਇਹ ਬਹੁਤ ਖਰਾਬ ਆ।
ਇਹ ਦੇਖੋ, ਇਹ ਜਿਹੜੇ ਦੋ ਟੁਕੜੀਆਂ ਨਿਕਲੀਆਂ ਇਹ ਬਿਲਕੁਲ ਖਰਾਬ ਹੈ, ਮਤਲਬ ਜਿਹਨੂੰ ਕਹਿੰਦੇ ਨੇ ਕਾਣਾਪਨ ਹੋਣਾ।
ਹਾਂ, ਅੱਜ ਕੱਲ੍ਹ ਲੋਕ ਕਿੰਨੇ ਕਾਣੇ ਆ, ਸਬਜ਼ੀ ਦਾ ਕੀ ਟਰਸਟ।
ਕੀ ਹੋ ਗਿਆ ਫੋਮੇ?
ਮੈਂ ਕਿਹਾ ਅੱਜ ਕੱਲ੍ਹ ਲੋਕ ਕਿੰਨੇ ਕਾਣੇ ਆ, ਸਬਜ਼ੀ ਦਾ ਕੀ ਟਰਸਟ ਕਰੀਏ,
ਤੇ ਫੋਮੇ ਨੇ ਇੱਕ ਗੱਲ ਬੜੀ ਵਧੀਆ ਕਹੀ ਹੈ। ਔਰ ਉਹ ਦੇਖੋ ਮੇਰਾ ਪੁੱਤਰ ਵਿਵੇਕ।
ਹਨਾ?
ਹੈਲੋ ਵਿਵੇਕ,
ਉਹਨੇ ਮੇਰੇ ਨਾਲ ਲੜ ਕੇ ਇੱਥੇ ਖਲੋਤਾ।
ਵਿਵੇਕ ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ ਇਹਨਾਂ ਨੂੰ ਬੋਲ ਦੋ ਬੇਟਾ।
ਬਸ ਮੇਰਾ ਐਕਸ਼ਨ ਹੀ ਕਾਫੀ ਹੈ ਤੇ ਬਸ ਰਾਮ ਰਾਮ ਹੋ ਗਈ।
ਨਹੀਂ ਬੇਟਾ, ਆਪਕੋ ਤੁਹਾਨੂੰ ਪਤਾ ਹੈ ਰਾਮ ਰਾਮ ਔਰ ਸਤਿ ਸ਼੍ਰੀ ਅਕਾਲ ਨਾਲ ਬੋਲਣਾ ਕੀ ਹੁੰਦਾ?
ਇਤਨੀ ਅਕੜ ਨਹੀਂ ਰੱਖਣੀ ਚਾਹੀਏ।
ਜਿੰਨਾ ਵੀ ਇਨਸਾਨ ਦੇ ਅੰਦਰ ਗੁੱਸਾ ਹੁੰਦਾ ਨਾ, ਉਹ ਸਾਰਾ ਸ਼ਾਂਤ ਹੋ ਜਾਂਦਾ ਇਹ ਦੋ
ਹਾਂਜੀ,
ਮਾਰੇ ਕਰਮ।
ਸ਼ਬਦਾਂ ਦੇ ਨਾਲ।
ਇੱਕ ਵਾਰੀ ਭਗਵਾਨ ਦਾ ਨਾਮ ਲੈ ਲਓ ਸਾਰਿਆਂ ਨੂੰ, ਠੀਕ ਹੈ।
ਮੈਂ ਨਾ ਇੱਕ ਚੀਜ਼ ਸੁਣੀ ਸੀ।
ਹਮ, ਤੁਹਾਨੂੰ ਪਤਾ ਵਿਵੇਕ ਦੀ ਅੱਜ ਟੀਚਰ ਨੇ ਵੀ ਕੁਛ ਬੋਲਿਆ।
ये देखो मेरी निकर, ये ये मेरी कैपरी है छोटी सी।
ਔਰ ਜਿਹਨੂੰ ਇਹ ਵਿਵੇਕ ਪਾ ਕੇ ਦੇਸੀ ਜਿਮ ਲਗਾਉਂਦਾ ਜਿਹਨੂੰ।
हाँ, ये इसके साथ मेरा होम वर्कआउट होता है।
ਐਲਵੀ
ਓਕੇ, ਤੇ ਬਾਕੀ ਥੋੜਾ ਜਿਹਾ ਮੈਂ ਵੀ ਮਤਲਬ ਅੱਜ ਬਿਜ਼ੀ ਰਹੀ ਘਰ ਦੇ ਕੰਮਾਂ ਨੂੰ ਲੈ ਕੇ, ਤੇ ਸੋਚਿਆ ਚਲੋ ਹੁਣ ਥੋੜਾ ਜਿਹਾ ਤੁਹਾਡੇ ਨਾਲ ਗੱਲਬਾਤ ਕੀਤੀ ਜਾਵੇ ਫੇਸਬੁੱਕ ਫੈਮਿਲੀ ਪਰਿਵਾਰ ਨਾਲ।
ਕਰ ਤੂੰ ਕਮਨ ਤੇਰੇ ਕੰਮ ਲੈ ਕੇ ਬੈਠੀ।
ਤੇ ਦੇਖੋ ਜੀ ਆਰਾਮ ਦੇ ਨਾਲ ਬੈੱਡ ਸ਼ੀਟ ਦੇਖੋ, ਸਾਡੀ ਕਿੰਨੀ ਆਦਤ ਇਹੋ ਜਿਹੀ ਹੈ ਕਿ ਜੇ ਡਾਈਨਿੰਗ ਟੇਬਲ ਹੋ ਕੇ ਸਾਡਾ ਕੋਠੇ 'ਤੇ ਤੁਰਿਆ ਫਿਰਦਾ, ਮਤਲਬ ਆਰਾਮ ਕਰ ਰਿਹਾ, ਉਹਨੂੰ ਆਰਾਮ ਦੀ ਲੋੜ ਹੈ ਤੇ ਡਾਈਨਿੰਗ ਟੇਬਲ ਨੂੰ ਅਸੀਂ ਆਰਾਮ ਦੇ ਰਹੇ ਹਾਂ, ਠੀਕ ਹੈ।
ਆਪਾਂ ਡਾਈਨਿੰਗ ਟੇਬਲ ਉੱਪਰ ਚੜਾਤਾ ਹੈ, ਤੁਸੀਂ ਰਜਿੰਦਰ ਵਾਲੀ।
ਤੇ ਇਹਨੂੰ ਅਸੀਂ ਨਾ ਬੈੱਡ ਸ਼ੀਟਸ ਨੂੰ ਨੀਚੇ ਵਿਛਾਇਆ ਹੋਇਆ ਤੇ ਤੁਸੀਂ ਦੇਖ ਰਹੇ ਹੋਗੇ ਦੋ ਕੱਪ ਚਾਏ ਦੇ ਤੇ ਟਾਈਮਿੰਗ ਸਾਡਾ ਪੰਜ ਵਜੇ ਦਾ ਚੱਲ ਰਿਹਾ।
ਦੋ ਕੱਪ ਚਾय ਸਪੂਨ ਕੇ।
ਤੇ ਅਸੀਂ ਕੀ ਕਰਦੇ ਹਾਂ, ਚੱਦਰਾਂ 'ਤੇ ਬੈਠਣਾ, ਮਤਲਬ ਜਿੱਦਾਂ ਭੁੰਜੇ ਬਹਿਣਾ ਜਾਂ ਧਰਤੀ ਮਾਂ ਨਾਲ ਜੁੜ ਕੇ ਬਹਿਣਾ ਸਾਨੂੰ ਵਧੀਆ ਲੱਗਦਾ ਸੀ, ਇਸ ਲਈ ਚਾਦਰ ਵਿਛਾ ਕੇ ਆਪਣਾ ਆਰਾਮ ਨਾਲ ਟਾਈਮ ਕੰਫਰਟੇਬਲ ਹੋ ਕੇ ਨੀਚੇ ਬੈਠਣਾ ਪਸੰਦ ਕਰਦੇ ਹਾਂ। ਉੱਪਰ ਚੱਲ ਰਹੇ ਨੇ, ਇੱਕ ਇਹ ਫੈਨ ਚੱਲ ਰਿਹਾ ਅਤੇ ਇੱਕ ਉਹ ਫੈਨ, ਅਸੀਂ ਉਹ ਜ਼ਰੂਰੀ ਨਹੀਂ ਸਮਝਿਆ। ਅੱਜ ਮੌਸਮ ਉਹ ਹੰਡਰਡ ਟੂ ਹੰਡਰਡ ਦਾ ਥੋੜ੍ਹਾ ਫਰਕ ਪਿਆ। ਔਰ ਸਭ ਤੋਂ ਮੈਂ ਤੁਹਾਨੂੰ ਦੱਸਾਂ ਕਿ ਅੱਜ ਮਾਂ ਲਕਸ਼ਮੀ ਜੀ ਦਾ ਵਰਤ ਵੀ ਹੈ, ਔਰ ਮਾਂ ਲਕਸ਼ਮੀ ਜਿਹਨੂੰ ਬੋਲਿਆ ਜਾਂਦਾ ਸੱਤੇ ਮਾਤਾ ਜੀ ਦਾ ਵਰਤ।
Because ਅੱਜ ਫਾਸਟ ਹੈ।
I think ਕਿ ਮਾਂ ਲਕਸ਼ਮੀ ਵਰਤ ਕਈ ਬੋਲਦੇ ਨੇ, ਕਈ ਮਾਂ ਸੱਤੇ ਮਾਤਾ ਜੀ ਦਾ ਵਰਤ ਬੋਲਦੇ ਨੇ, ਕਈ ਧਾਗਿਆਂ ਦਾ ਬੋਲਦੇ ਨੇ।
ਕਈ ਧਾਗਿਆਂ ਦਾ
ਪਰ ਇਹ ਵਰਤ ਦਾ ਅਰਥ ਇਹ ਹੈਗਾ ਵਾ ਕਿ ਅੱਜ ਦੇ ਜਿਨ੍ਹਾਂ ਦੇ ਬੱਚੇ ਹੁੰਦੇ ਨੇ, ਉਹ ਮਾਵਾਂ ਉਹਨਾਂ ਲਈ ਵਰਤ ਰੱਖਦੀਆਂ ਨੇ ਕਿ ਸਾਡੇ ਬੱਚਿਆਂ ਨੂੰ ਕਾਮਯਾਬੀ ਮਿਲੇ ਅਤੇ ਸੰਤੁਸ਼ਟੀ ਮਿਲੇ, ਜਿਹੜੇ ਸਾਡੇ ਬੱਚਿਆਂ ਦੇ ਰੋਗ ਹੈ, ਦੁੱਖ ਹੈ, ਤਕਲੀਫ ਹੈ, ਉਹ ਕਿਤੇ ਨਾ ਕਿਤੇ ਮਾਂ ਸੱਤੇ ਜੀ ਉਹਦਾ ਵਰਤ ਉਹਨਾਂ ਨੂੰ ਬੱਚਿਆਂ ਦੇ ਜਿਹੜੇ ਦੁੱਖ ਦਰਦ ਤਕਲੀਫਾਂ ਨੂੰ ਉਹਨਾਂ ਨੂੰ ਕੱਟਣ। ਅਤੇ ਜਿਸ ਕਾਰਨ ਅੱਜ ਦੇ ਦਿਨ ਮਤਲਬ ਇਹ ਵਰਤ ਰੱਖਿਆ ਜਾਂਦਾ। ਅਤੇ ਇਹਦਾ ਵਰਤ ਦਾ ਭਾਵ ਕੀ ਹੈ ਕਿ ਜਦੋਂ ਇਹਨੂੰ ਗ੍ਰਹਿ ਦੇ ਅਸੀਂ ਅਰਘ ਦੇਣਾ ਵਾ ਅਤੇ ਮਤਲਬ ਆਪਣਾ ਵਰਤ ਨੂੰ ਤੋੜਨਾ, ਅਤੇ ਉਹ ਵਰਤ ਨੂੰ ਕੀ ਕਰਾਂਗੇ, ਧਾਗੇ ਦੇ ਵਰਤ ਨੂੰ ਪਹਿਲਾਂ ਜਿਸ ਤਰ੍ਹਾਂ ਕਥਾ ਕਰ ਲਿੱਤੀ, ਧਾਗੇ ਬੰਨ੍ਹ ਲੈਣੇ ਆਪਣੀ ਬਾਹਾਂ ਉੱਪਰ, ਅਤੇ ਬੇਰੀ ਹੁੰਦੀ ਹੈ ਇੱਕ ਬੇਰੀ ਸੁੱਕੀ, ਉਹਦੇ ਉੱਪਰ ਮਤਲਬ ਚਨੇ ਅਤੇ ਆਟੇ ਦੀਆਂ ਗੋਲੀਆਂ ਬਣਾ ਕੇ ਉਹ ਲਗਾਈਆਂ ਜਾਂਦੀਆਂ ਅਤੇ ਬੇਰੀ ਨੂੰ ਪੂਜਿਆ ਜਾਂਦਾ ਹੈ ਕੱਚੀ ਲੱਸੀ ਨਾਲ। ਅਤੇ ਬਾਅਦ ਵਿੱਚ ਤਾਰਿਆਂ ਦੀ ਲੋਅ ਜਿਹੜਾ ਵਰਤ ਕੇ ਛੁਡੋਇਆ ਜਾਂਦਾ ਵਾ, ਅਤੇ ਤਾਰੇ ਤਾਰਾ ਜੀ ਨੂੰ ਗ੍ਰਹਿ ਦਿਆ ਜਾਂਦਾ, ਅਰਘ ਦਿਆ ਜਾਂਦਾ, ਜਿਹਨੂੰ ਬੋਲਦੇ ਨੇ ਵੀ ਕਿਸੇ ਵੇਲੇ ਚੰਦਰਮਾ ਨੂੰ ਜਦੋਂ ਅਰਘ ਦੇਣਾ।
ਪਾਣੀ ਦੇ ਨਾਲ।
ਅਤੇ ਉਸ ਤੋਂ ਬਾਅਦ ਕੀ ਹੁੰਦਾ ਕਿ ਫਿਰ ਤਾਰਿਆਂ ਦੀ ਲੋਅ 'ਤੇ ਵਰਤ ਜਦੋਂ ਦੇ ਦਿੱਤਾ ਅਤੇ ਫਿਰ ਤਾਰਾ ਜੀ ਦੇ ਅੱਗੇ ਪੂਜਨ ਕਰਕੇ ਅਤੇ ਫਿਰ ਆਪਣਾ ਮਤਲਬ ਜਿਹੜੀਆਂ ਮਾਵਾਂ ਉਹ ਵਰਤ ਖੋਲ੍ਹਦੀਆਂ ਨੇ। ਇਸ ਵਰਤ ਦਾ ਇਹ ਮੇਨ ਮਹੱਤਵ ਹੈਗਾ। ਔਰ ਮਹੱਤਵ ਮੈਨੂੰ ਤਦ ਪਤਾ ਹੈ ਕਿਉਂਕਿ ਸਾਡੇ ਉੱਥੇ ਸਾਰੇ ਧਾਗੇ ਬੰਨ ਧਾਗਿਆਂ ਦਾ ਵਰਤ ਰੱਖਦੇ ਨੇ, ਜਿਹਨੂੰ ਬੋਲਦੇ ਨੇ ਸੱਤੇ ਮਾਤਾ ਜੀ ਦਾ ਵਰਤ। ਅਤੇ ਬਾਕੀ ਦੇਖੋ ਜੀ, ਸਾਡਾ ਗੁੱਗੂ ਸ਼ੈਤਾਨ ਉੱਠ ਗਿਆ। ਤੁਸੀਂ ਮਿਊਜ਼ਿਕ ਸੁਣਿਆ ਹੋਏਗਾ, ਹਲਕਾ ਜਿਹਾ ਗੁੱਗੂ ਦਾ ਸਟਾਰਟ ਹੋ ਗਿਆ ਮਿਊਜ਼ਿਕ।
Bass music.
<laughs> ਕੌਣ ਸਾ ਮਿਊਜ਼ਿਕ ਹਮੇ?
Bass music.
Base music. ਅਤੇ ਇੱਕ ਵਿਵੇਕ ਨੇ ਮੈਨੂੰ ਇੱਕ ਨਵੀਂ ਚੀਜ਼ ਸਿਖਾਈ ਹੈ ਜਿਹੜੀ ਬੜੀ ਵਧੀਆ ਲੱਗੀ ਮੈਨੂੰ।
Background.
ਜਦੋਂ ਅਸੀਂ ਇੱਕ ਦੂਜੇ ਨਾਲ ਬਹਿਸ ਕਰਦੇ ਆ ਨਾ, ਅਤੇ ਵਿਵੇਕ ਕਹਿੰਦੇ ਮੰਮਾ ਉਹਨੂੰ ਬਹਿਸ ਨੂੰ ਬੋਲਦੇ ਆ rap rap language, rap language, ਕਿ ਜਦੋਂ ਅਸੀਂ ਇੱਕ ਦੂਜੇ ਨੂੰ ਬਹਿਸ ਕਰੀਏ ਨਾ ਅਤੇ ਬਹਿਸ ਵਿੱਚ ਝਗੜਾ ਹੋ ਜਾਂਦਾ, ਲੜਾਈ ਲਫੜਾ ਹੋ ਜਾਂਦਾ, ਤਾਂ ਉਹਨੂੰ ਬੋਲਦੇ ਨੇ ਰੈ ਰੈਪ ਲੈਂਗੁਏਜ। I think ਮੈਨੂੰ ਵਿਵੇਕ ਨੇ ਦੱਸਿਆ, ਅਤੇ ਇਸ ਬਾਰੇ ਦੱਸਣਾ ਮੇਰੇ ਪੁੱਤਰ ਨੇ ਮੈਨੂੰ ਕਮੈਂਟ ਸਹੀ ਦੱਸਿਆ ਕਿ ਗਲਤ ਦੱਸਿਆ।
ਮੈਨੂੰ ਇੰਨੀ ਨੌਲੇਜ ਨਹੀਂ ਹੈਗੀ, ਮੈਂ ਤਾਂ ਕਹਿੰਦੀ ਬਕਵਾਸ ਨਹੀਂ ਹੈ। ਇਹਨੂੰ ਇੰਗਲਿਸ਼ ਦੂਸਰੀ ਆਉਂਦੀ ਹੈ।
ਅਤੇ ਬਾਕੀ ਚਲੋ ਫੇਸਬੁੱਕ ਫੈਮਿਲੀ ਪਰਿਵਾਰ ਜੀ, ਬਹੁਤ ਧੰਨਵਾਦ, ਸ਼ੁਕਰੀਆ, ਸਮਾਂ ਮੈਂ ਤੁਹਾਡੇ ਨਾਲ ਨਿਕਾਲ ਕੇ ਆਪਣਾ ਵੀਡੀਓ ਬਣਾ ਪਾਈ, ਅਤੇ ਜਿੰਨੀ ਵੀ ਵੀਡੀਓ ਹੈ ਟੁੱਟੀ ਫੁੱਟੀ ਜਿਹੋ ਜਿਹੀ ਵੀ ਬਣੀ ਹੈ ਅਤੇ ਉਹਦੇ ਲਈ ਸੌਰੀ, ਅਤੇ ਬਾਕੀ ਮੈਂ ਦਿਲੋਂ ਤੁਹਾਡਾ ਸ਼ੁਕਰੀਆ ਕਰਦੀ ਹਾਂ। Thank you so much.
ਮੇਰਾ ਵੀ।